ਸਮਾਂ ਬਈ ਸਾਢੇ ਅੱਠ ਹੋ ਗਏ ਤੇ ਤਰੀਕ ਅੱਜ ਬਾਈ ਤੇ ਦਿਨ ਸ਼ਨੀਵਾਰ ਤੇ ਗਿਆਰ੍ਹਵਾਂ ਮਹੀਨਾ। ਤੇ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਤੇ ਤੰਦਰੁਸਤ ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਅੱਜ ਨਵੀਂ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਤੇ ਕਣਕ ਵੇਹਣੇ ਅੱਜ ਸੋਲਾਂ ਦਿਨਾਂ ਦੀ ਹੋ ਗਈ ਆ। ਪੰਜਾਂ ਛਿਆਂ ਦਿਨਾਂ ਨੂੰ ਪਾਣੀ ਲਾ ਦਿੰਦੇ, ਇੱਕੀਆਂ ਦਿਨਾਂ ਦੀ ਹੁੰਦੀ ਹੈ, ਕਿਉਂ ਧੁੱਪ ਧੁੱਪ ਬੜੀ ਲੱਗਦੀ ਆ, ਜੇ ਕੋਈ ਗੰਦ ਗੁੰਦ ਉੱਗਿਆ ਹੋਊ ਤੇ ਦਵਾਈ ਪੈ ਜੂਗੀ। ਵੈਸੇ ਇਰਾਦਾ ਤਾਂ ਇੱਦਾਂ ਵੀ ਲਾ ਕੇ ਪਾਣੀ ਤੇ ਤਿੰਨ ਤਿੰਨ ਸੌ ਗ੍ਰਾਮ ਸੰਕੋਰ ਪਾ ਦਈਏ ਵੀ ਜਿਹੜਾ ਉਹ ਮਰ ਜੂ, ਤੇ ਦੋ ਦੋ ਸੌ ਗ੍ਰਾਮਾਂ ਦੇ ਜਦੋਂ ਪੈਰ ਤਰਾਵਾ ਆਵੇ ਤੇ ਉੱਤੋਂ ਪਾ ਦੇਣੀ ਚਾਹੀਦੀ। ਇਹ ਪ੍ਰਾਹੁਣਾ ਆਪਣਾ ਆਇਆ ਉੱਦਣ ਤੇ ਉਹ ਦੱਸ ਗਿਆ ਵੀ ਮੈਂ ਇਸ ਤਰ੍ਹਾਂ ਪਾਉਣਾ ਪੰਜ ਸੌ ਗ੍ਰਾਮ, ਤਿੰਨ ਸੌ ਗ੍ਰਾਮ ਪਾਣੀ ਲਾਈਦਾ ਵਿੱਚ, ਥੋੜ੍ਹਾ ਥੋੜ੍ਹਾ ਜਿਹਾ ਪਾਣੀ ਹੋਵੇ ਤੇ ਉਦੋਂ ਛੱਟਾ ਦੇ ਦਈਦਾ, ਤੇ ਦੋ ਸੌ ਗ੍ਰਾਮ ਦਾ ਛੱਟਾ ਉਹ ਆਂਦਾ ਵੀ ਦੇ ਦਈਦਾ ਜਦੋਂ ਪੈਰ ਤਰਾਵਾ ਹੋ ਜਾਂਦਾ। ਤੇ ਹੁਣ ਐਰਕਾ ਆਪਾਂ ਵੀ ਜ਼ੀਰੋ ਡਰਿੱਲ ਨਾਲ ਉੱਗਿਆ ਤਾਂ ਸਿਰਫ ਚੌਵਾਂ ਕੁ ਕਿੱਲਿਆਂ ਦੇ ਵਿੱਚ ਹੀ ਆ, ਤਜਰਬਾ ਕਰਦੇ ਉਹਦੇ 'ਚ। ਬਾਕੀ ਬਣੇ ਰਿਹਾ ਕਰੋ ਵੀਡੀਓ ਨਾਲ ਤੇ ਲਾਜ਼ਮੀ ਐਂਡ ਤੱਕ ਜ਼ਰੂਰ ਵਲੋਗ ਵੇਖਿਆ ਕਰੋ। ਪਹੁੰਚ ਚੁੱਕੇ ਆ ਜੀ ਆਪਾਂ ਖੇਤ, ਤੇ ਖੇਤ ਅੱਜ ਵੇਹਣੇ ਕਣਕ, ਤੇ ਕਣਕ ਗੁਰੂ ਮਹਾਰਾਜ ਦੀ ਕਿਰਪਾ ਨਾਲ ਵੀ ਇਦਾਂ ਦਿਖਾਈ ਦੇਣ ਡਈ ਆ। ਅੱਜ ਸੋਲ੍ਹਵਾਂ ਦਿਨ ਆ ਇਹਨੂੰ। ਸਿਆੜ ਐ ਬਿਲਕੁਲ ਭਰੇ। ਤੇ ਤੇਈਆਂ ਦਿਨਾਂ ਦੀ ਜਿੱਦਣ ਹੋ ਗਈ ਉਦਣ ਆਪਾਂ ਇਹਨੂੰ ਪਾਣੀ ਲਾ ਦੇਣਾ, ਤੇ ਨਾਲ ਆਪਾਂ ਪਾਉਣੀ ਆ ਤਿੰਨ ਤਿੰਨ ਸੌ ਗ੍ਰਾਮ ਸੰਕੋਰ, ਤਿੰਨ ਤਿੰਨ ਸੌ ਗ੍ਰਾਮ ਸੰਕੋਰ ਪਾਉਣੀ ਨਾਲ। ਤੇ ਜੇ ਕੋਈ ਮੁੜ ਕੇ ਗੰਦ ਰਹਿ ਗਿਆ ਫਿਰ ਜਦੋਂ ਮਾੜੀ ਜਿਹੀ ਵੱਤਰ ਆਉਂਦੀ ਪੈਲੀ, ਯਾਨੀ ਕਿ ਭਰੀ ਤੋਂ ਦਸਾਂ ਕੁ ਦਿਨਾਂ ਬਾਅਦ ਦੋ ਦੋ ਸੌ ਗ੍ਰਾਮ ਫੇਰ ਪਾ ਦਾਂਗੇ। ਤੇ ਇਹ ਸੋਲਾਂ ਦਿਨਾਂ ਦੀ ਹੋ ਗਈ ਕਣਕ ਤੇ ਵਧੀਆ ਦੱਖ ਦੇਣ ਲੱਗ ਪਈ, ਕਿਉਂਕਿ ਹੁਣ ਕੈਮਰੇ 'ਚ ਪੂਰੀ ਆਉਂਦੀ ਨਹੀਂ ਹੋਣੀ ਬੁੱਥੇ ਜੇ ਕਰਕੇ, ਪੈਲੀ ਵਗੀ ਵੁਗੀ ਹੋਵੇ ਤਾਂ ਉਹ ਜ਼ਿਆਦਾ ਦੱਖ ਦਿੰਦੀ। ਪਰ ਗੁਰੂ ਮਹਾਰਾਜ ਬਾਬਾ ਬੁੱਢੇ ਦੀ ਕਿਰਪਾ ਨਾਲ ਬਹੁਤ ਸੋਹਣੀ ਨਿਕਲੀ ਕਣਕ।
ਤੇ ਦੋਸਤੋ, ਤੁਹਾਨੂੰ ਆਖਿਆ ਵੀ ਆਪਾਂ ਨੂੰ ਨਾ ਸਾਈਕਲ ਦੀ ਜਾਣਕਾਰੀ ਦਿਓ ਵੀ ਆਪਾਂ ਸਫ਼ਰ ਕਰਨਾ ਚਾਲੂ ਤੇ ਸਾਈਕਲ ਲੈਣਾ ਹੈ, ਕਿਹੜਾ ਸਾਈਕਲ ਜਿਹੜਾ ਵਧੀਆ ਰਹਿੰਦਾ, ਕਿਹੜੀ ਕੰਪਨੀ ਦਾ, ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਇੰਨੀ ਹੈਗੀ। ਤੇ ਮੇਰੇ ਵੀਰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਰ ਲਿਆ ਕਰੋ। ਆਪਾਂ ਹੁਣ ਤੁਹਾਨੂੰ ਇਦਾਂ ਹੀ ਸਾਰਾ ਸ਼ਹਿਰ ਮੰਨ ਲਾ ਵੀ ਜਿੱਥੇ ਘੁੰਮਣ ਗਏ ਨਾਲ ਸ਼ੇਅਰ ਕਰਿਆ ਕਰਾਂਗੇ, ਨਾਲ ਆਪਾਂ ਵੇਖਾਂਗੇ, ਨਾਲ ਤੁਹਾਨੂੰ ਦਿਖਾਵਾਂਗੇ। ਪਰ ਜੇ ਆਪਾਂ ਸਲਾਹ ਮੰਗਦੇ ਆ ਤੇ ਕੋਈ ਸਲਾਹ ਵੀ ਦੇ ਦਿਆ ਕਰੋ, ਕਮੈਂਟ ਕਰਕੇ ਬਾਈ ਦੱਸ ਦਿਆ ਕਰੋ। ਪੰਜਾਬੀ 'ਚ ਹੋ ਜੇ, ਜੇ ਨਾ ਹੋਵੇ ਤਾਂ ਵਾਇਸ ਹੋ ਜੇ, ਕਿਉਂਕਿ ਇੰਨਾ ਹੀ ਪੜ੍ਹਨਾ ਨਹੀਂ ਆਪਾਂ ਨੂੰ ਆਉਂਦਾ, ਝੂਠ ਮਾਰੀ ਜਾਈਏ। ਤੇ ਮਾੜਾ ਮੋਟਾ ਲੱਲਾ ਭੱਬਾ ਜਿਹਾ ਲਾ ਲਈਦਾ, ਔਖੇ ਸੌਖੇ ਹੋ ਕੇ ਪੰਜਾਬੀ ਪੜ੍ਹ ਲਈਦੀ ਆ, ਕਿਉਂ ਉਦੋਂ ਪੜ੍ਹੇ ਘੱਟ ਆ। ਜਦੋਂ ਅਸੀਂ ਪੜ੍ਹਨਾ ਹੈ, ਕਾਰਗਿਲ ਦਾ ਰੌਲਾ ਪੈ ਗਿਆ, ਸਕੂਲ ਬੰਦ ਹੋ ਗਏ ਤੇ ਮੁੜ ਕੇ ਬਸ। ਇੱਧਰ ਆਪਾਂ ਪੱਠਿਆਂ ਵਾਲੇ ਦਾ ਵੇਖੀਏ ਵੀ ਉਹ ਉੱਗੀ ਆ ਕਿ ਨਹੀਂ। ਇਹ ਆ ਪੱਠਿਆਂ ਵਾਲੀ, ਇਹ ਛੱਟੇ ਨਾਲ ਬੀਜੀ ਤੇ ਨਿਕਲਦੀ ਆਉਂਦੀ ਆ ਵੇ। ਨਿਕਲਦੀ ਪਈ ਆ। ਟਾਈਮ ਢਾਈ ਦਾ ਹੋ ਗਿਆ ਜੀ ਤੇ ਡੰਗਰ ਮਾਲ ਆਪਾਂ ਬੰਨ੍ਹਤੇ, ਉਦੋਂ ਵੀਡੀਓ ਬਣਾਈ। ਹੁਣ ਇਹਨਾਂ ਨੂੰ ਪਾਣੀ ਢਾਉਣੇ ਆ ਤੇ ਤੂੜੀ ਖਾ ਲਈ ਜਿਹੜੀ ਆ ਇੱਧਰ ਆਪਣੀ ਤੂੜੀ ਹੁੰਦੀ ਹੈ, ਇਹ ਹੁੰਦੀ ਸਵੇਰ ਵਾਸਤੇ ਗਾੜੀ ਕਰ ਦਈਦੀ ਤੇ ਬੱਕਰਾ ਸੌ ਇੱਥੋਂ ਲੇੜਦਾ ਰਹਿੰਦਾ। ਹੁਣ ਹਰਿਆ ਥੋੜਾ ਜਿਹਾ ਮੁੱਕ ਗਿਆ, ਲਿੱਸਾ ਹੋ ਗਿਆ। ਤੇ ਪੱਠਿਆਂ ਨੂੰ ਦਸ ਕਿਲੋ ਖਾਦ ਪਾਉਣੀ ਤੇ ਪ੍ਰਿੰਸ ਮੈਂ ਤੋਂ ਦਸ ਕਿਲੋ ਖਾਦ ਪਾਇਆ ਪੱਠਿਆਂ ਨੂੰ। ਹਾਂਜੀ, ਅੱਜ ਕੰਮ ਧੰਦਾ ਕਰਕੇ ਡੰਗਰ ਕਰਕੇ ਰੈਡੀ ਹੋ ਗਏ ਵਿਹਲੇ ਆਪਾਂ। ਤੇ ਨਿੱਕੇ ਮੋਟੇ ਕੰਮ ਹੁੰਦੇ ਘਰੇ, ਬਾਹਰ ਡੰਗਰ ਸਾਂਭ ਲਏ, ਚਾਹੇ ਤਾਸ਼ ਖੇਡ ਕੇ ਆਏ, ਕੱਲ੍ਹ ਨੂੰ ਤੁਹਾਨੂੰ ਵਿਖਾਵਾਂਗੇ ਜਿੱਥੇ ਦਸ ਮਿੰਟ ਤਾਸ਼ ਖੇਡ ਆਈ ਦੀ, ਟਾਈਮ ਪਾਸ ਹੋ ਜਾਂਦਾ। ਸਿਆਲੀ ਦਿਨਾਂ 'ਚ ਜੇ ਸੌਂ ਜਾਈਏ ਫਿਰ ਤੁਹਾਨੂੰ ਪਤਾ ਉੱਠਿਆ ਨਹੀਂ ਜਾਂਦਾ ਤੇ ਰਾਤ ਨੂੰ ਫਿਰ ਲੇਟ ਨੀਂਦ ਆਉਂਦੀ। ਇਸੇ ਟਾਈਮ ਪਾਸ ਕਰਨ ਵਾਸਤੇ ਤਾਸ਼ ਖੇਡਣ ਘੜੀ ਚਲੇ ਆਈਦਾ। ਤੇ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੂਗੀ। Like, share, comment, channel subscribe ਜ਼ਰੂਰ ਕਰਿਓ। ਤੇ ਆਪਾਂ ਰਾਜਸਥਾਨ ਦਾ ਟੂਰ ਕਰਨਾ, ਤੁਹਾਨੂੰ ਵੀਰਾਂ ਨੂੰ ਪੁੱਛਿਆ ਵੀ ਕੋਈ ਸਾਈਕਲ ਬਾਰੇ ਸੁਝਾਅ ਦੱਸੋ, ਕਿਹੜਾ ਚੰਗਾ ਕਿਹੜਾ ਵਧੀਆ। ਤੇ ਕਮੈਂਟ, ਲਾਈਕ ਤੇ ਹਾਈਪ ਜ਼ਰੂਰ ਕਰ ਦਿਓ। ਅੱਜ ਦਾ ਵਲੋਗ ਕਰਦੇ ਸਮਾਪਤ।